ਜੀ ਮਾਰੇ ਖਾੜੇ ਸੁਣੋ, ਇਤੇ ਬਾਅਦ ਕਿੱਥੇ ਕਿੱਥੇ ਲੱਗਣੇ ਅੱਜ ਕੇ ਖਾੜੇ ਦੇ ਬਾਅਦ। ਕੱਲ੍ਹ ਨੂੰ ਮਾਰਾ ਖਾੜਾ ਪਰੋਜ ਪਰ ਲੱਗਣਾ ਮੁੱਲਾਂ ਵਰਗੇ ਲਾਗ, ਪੜੌਂਜੀਆਂ ਕੇ ਲਾਗ, ਉੱਨੀ ਤਰੀਕ ਨੂੰ ਕੱਲ੍ਹ ਨੂੰ। ਬਾਈ ਤਰੀਕ ਨੂੰ ਮਾਰਾ ਖਾੜਾ ਭਾਰਤ ਪਰ ਲੱਗਣਾ ਮੌਜ ਵਰਗੇ ਲਾਗ, ਬਾਈ ਨੂੰ ਭਾਰਤ ਪਰ ਮੌਜ ਵਰਗੇ ਲਾਗ। ਤੇਈ ਨੂੰ ਤੇਈ ਤਰੀਕ ਨੂੰ ਮਾਰਾ ਖਾੜਾ ਘਟੌਰ ਲੱਗਣਾ ਅੱਲਾ ਵਰਗੇ ਲਾਗ, ਤੇਈ ਨੂੰ ਘਟੌਰ। ਛੱਬੀ ਨੂੰ ਮਾਰਾ ਖਾੜਾ ਕਸੁੰਬੜੀ ਲੱਗਣਾ ਜੀ, ਛੱਬੀ ਨੂੰ ਕਸੁੰਬੜੀ। ਉਨੱਤੀ ਤਰੀਕ ਨੂੰ ਮੇਰੇ ਪਿੰਡ ਮੈਂ ਖਾੜਾ ਲੱਗਣਾ ਗੋਬਿੰਦਗੜ੍ਹ ਜੀ, ਗੋਬਿੰਦਗੜ੍ਹ ਕੇ ਵਿੱਚ ਸ਼ਿਵ ਮੰਦਿਰ 'ਤੇ ਖਾੜਾ ਲੱਗਣਾ ਜੀ। ਉਨੱਤੀ ਤਰੀਕ ਨੂੰ ਸ਼ਿਵ ਮੰਦਿਰ 'ਤੇ ਖਾੜਾ ਲੱਗੂਗਾ ਜੀ ਉਨੱਤੀ ਤਰੀਕ ਨੂੰ ਗੋਬਿੰਦਗੜ੍ਹ। ਤੀਹ ਤਰੀਕ ਨੂੰ ਤਿਊੜ ਖਾੜਾ ਲੱਗਣਾ, ਸਭ ਸੰਗਤਾਂ ਨੇ ਪਹੁੰਚਣਾ। ਤੀਹ ਤੀਹ ਤਰੀਕ ਨੂੰ ਸਭ ਸੰਗਤਾਂ ਨੇ ਪਹੁੰਚਣਾ ਆਪਣੇ ਖਾੜਾ ਜੀ। ਬਹੁਤ ਚੰਗਾ ਬਾਈਆਂ ਨੇ ਪ੍ਰੋਗਰਾਮ ਕਰਿਆ ਵਾ। ਤੀਹ ਤਰੀਕ ਨੂੰ ਜ਼ਰੂਰ ਸੰਗਤਾਂ ਨੇ ਸਭ ਨੇ ਪੁੱਜਣਾ। ਹਰ ਸਾਲ ਆਪਾਂ ਉੱਥੇ ਖਾੜਾ ਲਾਵਾਂ ਤੀਹ ਤਰੀਕ ਨੂੰ ਪਿੰਡ ਤਿਊੜ। ਯਹੀਂ ਇਸ ਮਹੀਨੇ ਕੇ ਖਾੜੇ ਦੇ ਗਿਆਰ੍ਹਵੇਂ ਕੇ ਸੁਣੋ ਜੀ। ਦੋ ਤਰੀਕ ਨੂੰ ਰੈਪਰ ਰਾਈਆਂ ਖਮਾਣੋਂ ਟੱਪ ਕੇ ਖਾੜਾ ਲੱਗਣਾ ਰੈਪਰ ਰਾਈਆਂ ਦੋ ਤਰੀਕ ਨੂੰ। ਦੋ ਨੂੰ ਮਹੀਨਾ ਗਿਆਰ੍ਹਵਾਂ ਰੈਪਰ ਰਾਈਆਂ। ਪੰਜ ਨੂੰ ਪ੍ਰੇਮਪੁਰਾ ਲੱਗਣਾ ਜੀ, ਸੰਧਾਰੀ ਮਾਜਰੇ ਕੇ ਲਾਗ ਪੰਜ ਨੂੰ ਪ੍ਰੇਮਪੁਰਾ, ਮਹੀਨਾ ਗਿਆਰ੍ਹਵਾਂ। ਨੌ ਨੂੰ ਠਾਉਣਾ ਲੱਗਣਾ ਜੀ, ਮੀਆਂ ਮੀਆਂਪੁਰ ਕੇ ਲਾਗ ਠਾਉਣਾ। ਆਓ ਜਾ ਰਿਹਾ ਰੋਪੜ ਏਰੀਆ ਜੀ, ਮੀਆਂਪੁਰ ਕੇ ਲਾਗ ਠਾਉਣਾ ਨੌ ਤਰੀਕ ਨੂੰ। ਦਸ ਨੂੰ ਸੋਲਰ ਪਿੰਡ ਲੱਗਣਾ, ਸੋਲਰ ਬਲਾਣੇ ਕੇ ਲਾਗ ਦਸ ਨੂੰ ਸੋਲਰ ਪਿੰਡ ਲੱਗੂਗਾ ਜੀ ਦਸ ਨੂੰ। ਪੰਦਰਾਂ ਨੂੰ ਧੀਰ ਪਰ ਲੱਗੂਗਾ, ਧੀਰ ਪਰ ਬਜਵਾੜੀ ਆਪਣੇ ਲਾਗੇ ਪੰਦਰਾਂ ਤਰੀਕ ਨੂੰ ਮਹੀਨਾ ਗਿਆਰ੍ਹਵਾਂ, ਪੰਦਰਾਂ ਨੂੰ ਧੀਰ ਪਰ ਲੱਗੂਗਾ ਜੀ, ਧੀਰ ਪਰ ਬਜਵਾੜੀ ਮਹੀਨਾ ਗਿਆਰ੍ਹਵਾਂ। ਸੋਲਾਂ ਨੂੰ ਬੱਤਾ ਲੱਗੂਗਾ ਸਿਲਕੇ ਲਾਗ ਬੱਤਾ ਸੋਲਾਂ ਤਰੀਕ ਨੂੰ, ਸੋਲਾਂ ਨੂੰ ਲੱਗੂਗਾ ਜੀ ਬੱਤਾ ਸਿਲਕੇ ਲਾਗ। ਅਠਾਰਾਂ ਨੂੰ ਲੋਹ ਸਿੰਬਲੀ ਲੱਗੂਗਾ ਜੀ ਅੰਬਾਲੇ ਕੇ ਲਾਗ ਲੋਹ ਸਿੰਬਲੀ ਅਠਾਰਾਂ ਨੂੰ ਮਹੀਨਾ ਗਿਆਰ੍ਹਵਾਂ। ਵੀਹ ਨੂੰ ਵੀਰੋ ਭਗਤ ਆਸਾਰਾਮ ਕੀ ਸਮਾਧ ਪਰ ਲੱਗੂਗਾ, ਸਾਲ ਵਾਲੀ ਬਰਸੀ ਹੈ ਭਗਤ ਜੀ ਆਸਾਰਾਮ ਕੀ। ਵੀਹ ਤਰੀਕ ਨੂੰ ਸਭ ਸੰਗਤਾਂ ਨੇ ਪਹੁੰਚਣਾ, ਸਾਲ ਵਾਲੀ ਬਰਸੀ ਹੈ ਬਾਬਾ ਆਸਾਰਾਮ ਜੀ ਕੀ। ਵੀਹ ਤਰੀਕ ਨੂੰ ਸਮਾਧ ਪਰ ਲੱਗੂਗਾ ਆਪਣਾ ਅਖਾੜਾ। ਚੌਵੀ ਨੂੰ ਸਮਾਣਾ ਖੁਰਦ ਲੱਗੂਗਾ ਜੀ, ਚੌਵੀ ਨੂੰ ਸਮਾਣਾ ਖੁਰਦ ਮਰੰਡਾ ਟੱਪ ਗਏ, ਚੌਵੀ ਨੂੰ ਸਮਾਣਾ ਖੁਰਦ ਛੋਟਾ ਸਮਾਣਾ। ਉਨੱਤੀ ਤਰੀਕ ਨੂੰ ਰਤਨਗੜ੍ਹ ਲੱਗੂਗਾ ਵੀਰੋ, ਕਰਾਲੀ ਕੇ ਲਾਗ ਰਤਨਗੜ੍ਹ, ਰਤਨਗੜ੍ਹ ਸਿੰਬਲ ਕਰਾਲੀ ਕੇ ਲਾਗ ਕਿਲੋਮੀਟਰ।
ਤੀਹ ਨੂੰ ਚੌੜ ਮਸਤਪੁਰ ਲੱਗੂਗਾ ਜੀ, ਚੌੜ ਮਸਤਪੁਰ ਅੰਬਾਲੇ ਦੇ ਅੱਗੇ ਭੇਵਾ ਰੋਡ। ਚੌਵੀ ਨੂੰ, ਤੀਹ ਨੂੰ ਚੌੜ ਮਸਤਪੁਰ ਪਿੰਡ ਲੱਗੂਗਾ। ਚਾਰ ਡਾਂਸਰ ਹੈ ਮੇਰੇ ਵੀਰੋ ਉੱਥੇ। ਹਾਂਜੀ, ਇਹ ਬਾਰ੍ਹਵੇਂ ਮਹੀਨੇ ਕੇ ਦੱਸਣ ਲੱਗਿਆ ਜੀ, ਅੱਗੇ ਚੱਲੋ ਜੀ। ਬਾਰ੍ਹਵੇਂ ਮਹੀਨੇ ਕੇ ਸੁਣੋ। ਉਹ ਛੇ ਨੂੰ ਟੰਗਰਾਲੀ ਲੱਗੂਗਾ ਵੀਰੋ, ਕਰਾਲੀ ਲਾਗ ਟੰਗਰਾਲੀ, ਛੇ ਨੂੰ ਮਹੀਨਾ ਬਾਰ੍ਹਵਾਂ। ਸੱਤ ਨੂੰ ਨੂਰਪੁਰ ਬੇਦੀਆਂ ਲੱਗੂਗਾ ਜੀ, ਸੱਤ ਨੂੰ ਦਰਿਆ ਟੱਪ ਕੇ ਨੂਰਪੁਰ ਬੇਦੀਆਂ। ਉੱਨੀ ਤਰੀਕ ਨੂੰ ਭਗਤ ਆਸਾਰਾਮ ਕੀ ਸਮਾਧ ਪਰ। ਇਹ ਮਾਰੇ ਦਸੰਬਰ ਤੱਕ ਕੇ ਖਾੜੇ, ਬਾਰ੍ਹਵੇਂ ਮਹੀਨੇ ਤੱਕ ਕੇ ਬਾ ਬੰਦ ਕਰ ਦੇਵੇ ਇੰਨੇ ਮਹੀਨੇ।